ਹਾਂਜੀ ਸਰ, ਕੀ ਆ? ਹੈਲੋ ਸਰ, ਕੀ ਆ? ਡਰਿੰਕ ਕੀਤੀ ਵੀ ਆਪਾਂ?
ਕੀ ਹੋਇਆ ਸਰ?
ਆਪਾਂ ਕੀ ਨਾਮ ਹੈ ਆਪਣਾ?
ਪੈਗ ਤੇ ਲਾਇਆ ਜ਼ਰੂਰ ਆਪਾਂ। ਝੂਠ ਨਹੀਂ ਬੋਲਦਾ।
ਨਾਮ ਕੀ ਆਪਣਾ?
ਰੁਪਿੰਦਰ।
ਰੁਪਿੰਦਰ, ਰੁਪਿੰਦਰ ਸਿੰਘ ਕਰਪਿੰਦਰ। ਡਰਿੰਕ ਜ਼ਿਆਦਾ ਕੀਤੀ ਵੀ ਆਪਾਂ?
ਕੀਤੀ ਨਹੀਂ ਕੀਤੀ, ਮੈਂ ਬੱਸ ਨਹੀਂ ਆਉਂਦੀ ਭੈਣ ਚੋ।
ਨਹੀਂ, ਡਿਊਟੀ ਤੇ ਵਰਦੀ ਪਾਈ ਹੋਈ ਤੁਸੀਂ, ਵਰਦੀ ਦੇ ਵਿੱਚ
ਵਰਦੀ ਪਾਈ ਵੀ ਤੁਸੀਂ ਔਨ ਡਿਊਟੀ।
ਡਿਊਟੀ ਤੇ ਜਾਣਾ ਹੈ, ਕੋਈ ਬੱਸ ਹੀ ਨਹੀਂ ਆਉਂਦੀ।
ਤੇ ਖੜੇ ਤਾਂ ਹੋਵੋ ਫਿਰ,
ਮੈਂ ਕਿਹਾ ਅੱਧਾ ਘੰਟਾ ਹੋ ਗਿਆ।
ਖੜੇ ਤਾਂ ਹੋਵੋ।
ਤੇ ਉਹ
ਤੁਹਾਨੂੰ ਉਹੀ ਕਹਿ ਰਹੇ ਆ ਸਰ, ਖੜੇ ਤਾਂ ਹੋਵੋ।
ਖੜੇ ਹੋ।
ਦੇਖੋ ਜੀ ਸਰ ਕੋ ਖੜਾ ਹੀ ਨਹੀਂ ਹੋਇਆ ਜਾਂਦੇ।
ਸੋ ਦੋਸਤੋ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਮੁਲਾਜ਼ਮ ਬੱਸ ਸਟੈਂਡ ਦੇ ਅੰਦਰ ਜੋ ਮੁਲਾਜ਼ਮ ਹੈ, ਉਹਨਾਂ ਕੋਲ ਖੜਾ ਨਹੀਂ ਹੋਇਆ ਜਾ ਰਿਹਾ।
ਬੱਸ ਸਟੈਂਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਲਗਾਤਾਰ, ਦੇਖ ਸਕਦੇ ਹੋ।
ਨਹੀਂ, ਆਪਾਂ ਡਰਿੰਕ ਕੀਤੀ ਵੀ ਨਹੀਂ।
ਮੈਂ ਬੱਸ ਹੀ ਉਡੀਕਣ ਦਿਆਂ।
ਮੈਂ ਕਿਹਾ ਆਪਾਂ ਡਰਿੰਕ ਕੀਤੀ ਵੀ।
ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਬੱਸ ਸਟੈਂਡ ਤੋਂ।
ਮੈਂ ਕਹਿੰਦਾ ਬੱਸ ਹੀ ਉਡੀਕਣ ਦਿਆਂ ਬਸ।
ਮੈਂ ਕਿਹਾ ਆਪਾਂ ਡਰਿੰਕ ਕੀਤੀ ਵੀ ਸਰ।
ਨਹੀਂ।
ਕੀ ਕੀਤਾ ਪਿਆ?
ਚੱਲਿਆ ਕਿਉਂ ਨਹੀਂ ਜਾ ਰਿਹਾ ਫਿਰ ਤੁਹਾਡੇ ਕੋਲ?
ਇੱਕ ਤਾਂ ਪੈਗ ਲਾਇਆ ਤੇ ਪੀ ਗਏ।
ਇੱਕ ਇੱਕ ਜ਼ਿਆਦਾ ਪੈਗ ਲੱਗੇ ਵੇ ਤੁਹਾਡੇ, ਜਿਹੜਾ ਤੁਹਾਡੇ ਕੋਲ ਉੱਠਿਆ ਨਹੀਂ ਜਾਂਦੇ।
ਤੁਹਾਡੇ ਕੋਲ ਆਪਣਾ ਲੱਤਾਂ ਦਾ ਭਾਰ ਹੀ ਨਹੀਂ ਸੰਭਾਲਿਆ ਜਾ ਰਿਹਾ ਜਨਾਬ। ਕਿਹੜੇ ਥਾਣੇ ਤੋਂ ਸਰ?
ਸਰ, ਕਿਹੜੇ ਥਾਣੇ ਤੋਂ ਆਪਾਂ? ਹਾਂ ਸਰ, ਕਿਹੜੇ ਥਾਣੇ ਤੋਂ ਆਪਾਂ? ਕਿਹੜੇ ਥਾਣੇ ਤੋਂ?
ਮੈਂ ਟ੍ਰੇਨ ਤੇ।